ਹਾਂਜੀ ਭਾਜੀ, ਕੀ ਨਾਮ ਆ ਆਪਣਾ?
ਆਪਣਾ ਭਾਜੀ ਕਮਲਜੀਤ ਸਿੰਘ ਹੈ ਜੀ।
ਤੇ ਆ ਭਾਜੀ, ਗੱਡੀ ਦਾ ਕੀ ਹਾਦਸਾ ਹੋਇਆ, ਕਿੱਦਾਂ?
ਇਹ ਗੱਡੀ ਭਾਜੀ ਚੰਡੀਗੜ੍ਹ ਜਾ ਰਹੀ ਸੀਗੀ, ਠੀਕ ਆ। ਰਾਸਤੇ ਦੇ ਵਿੱਚ ਇਹਨਾਂ ਨੂੰ ਲੱਗਾ ਵੀ ਥੋੜ੍ਹੀ ਖਰਾਬੀ ਆਈ ਆ ਅਤੇ ਸਟੇਰਿੰਗ ਇਹਨਾਂ ਦਾ ਜਾਮ ਹੋਇਆ ਸੀਗਾ। ਇਹਨਾਂ ਨੇ ਸਾਈਡ 'ਤੇ ਲਾ ਕੇ ਗੱਡੀ ਰੋਕ ਰੋਕ ਕੇ ਜਿੱਦਾਂ ਦੇਖੀ ਆ ਅਤੇ ਗੱਡੀ ਦੇ ਵਿੱਚ ਧੂੰਆਂ ਨਿਕਲਣ ਲੱਗ ਪਿਆ। ਧੂੰਆਂ ਨਿਕਲਦੇ ਸਾਰ ਹੀ ਇਹਨਾਂ ਨੇ ਬਾਹਰ ਨਿਕਲੇ ਅਤੇ ਗੱਡੀ ਦੇ ਵਿੱਚੋਂ ਅੱਗ ਜਿੱਦਾਂ ਨਿਕਲੀ ਆ। ਇਹਨਾਂ ਨੇ ਬੋਨਟ ਖੋਲ੍ਹਿਆ ਅਤੇ ਅੱਗ ਥੋੜ੍ਹੀ ਜ਼ਿਆਦਾ ਹੋ ਗਈ ਆ ਅਤੇ ਲੋਕ ਇਕੱਠੇ ਹੋ ਗਏ। ਅੱਗ ਬੁਝਾਉਣ ਨੂੰ ਸਾਰੇ ਜਣੇ ਜਿੱਦਾਂ ਯਤਨ ਕਰਦੇ ਰਹੇ, ਕਿਸੇ ਨੇ ਮਿੱਟੀ ਪਾਈ, ਕਿਸੇ ਨੇ ਕੁਛ ਕੀਤਾ। ਪਹਿਲਾਂ ਤਾਂ ਅੱਗ ਬੁਝ ਗਈ ਸੀ, ਫਿਰ ਇਹਨਾਂ ਨੇ ਵੀ ਦੇਖਿਆ ਵੀ ਫਾਇਰ ਫਾਇਰ ਬ੍ਰਿਗੇਡ ਵਾਲਿਆਂ ਨੂੰ ਵੀ ਕੀਤਾ ਸੀਗਾ ਫੋਨ ਅਤੇ ਉਹਨਾਂ ਨੇ ਇਹ ਜਿੱਦਾਂ ਆਉਣ ਲੱਗੇ ਅਤੇ ਅੱਗ ਲੋਕਾਂ ਨੇ ਬੁਝਾ ਤੀ ਅਤੇ ਫਿਰ ਫਿਰ ਇਹ ਕਹਿੰਦੇ ਵੀ ਇਹਨਾਂ ਨੇ ਨਾਂਹ ਕਰਤੀ ਫਾਇਰ ਬ੍ਰਿਗੇਡ ਵਾਲਿਆਂ ਨੂੰ ਅਤੇ ਉਹ ਜਦੋਂ ਨਾਂਹ ਕੀਤੀ ਅਤੇ ਉਦੋਂ ਬਾਅਦ 'ਚੋਂ ਉਹ ਆਏ ਨਹੀਂ ਅਤੇ ਅੱਗ ਦੁਬਾਰਾ ਜਿੱਦਾਂ ਲੱਗ ਗਈ ਅਤੇ ਫਿਰ ਨਹੀਂ ਬੁਝਾ ਹੋਈ ਕਿਸੇ ਤੋਂ ਵੀ।
ਤੇ ਫਿਰ ਫਾਇਰ ਬ੍ਰਿਗੇਡ ਮੌਕੇ 'ਤੇ ਆਈ ਸੀ ਦੁਬਾਰਾ ਕਾਲ ਕਰਕੇ?
ਉੱਦਾਂ ਉੱਦਾਂ ਬਹੁਤ ਲੇਟ ਪਹੁੰਚੀ ਆ, ਪਰ ਜਾਨੂੰ ਕੁ ਗੱਡੀ ਸਾਰੀ ਜਲ ਗਈ ਸੀਗੀ।
ਤੁਸੀਂ ਭਾਈ ਮੌਕੇ 'ਤੇ ਸੀਗੇ ਉਦੋਂ ਜਦੋਂ ਗੱਡੀ ਨੂੰ ਅੱਗ ਲੱਗੀ ਸੀਗੀ?
ਅਤੇ ਹਾਂਜੀ ਹਾਂਜੀ ਮੈਂ ਭਾਜੀ ਜਦੋਂ ਆਇਆ ਆ ਉਦੋਂ ਅੱਗ ਭਾਜੀ ਸ਼ੁਰੂ ਹੋਈ ਸੀਗੀ ਹਾਲੇ।
ਅਤੇ ਉੱਦਾਂ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿੱਦਾਂ?
ਅਤੇ ਜਾਨੀ ਨੁਕਸਾਨ ਨਹੀਂ ਭਾਜੀ, ਇਹ ਜਾਨੀ ਬੰਦੇ ਤਾਂ ਸਾਰੇ ਬਚ ਗਏ ਆ ਅਤੇ ਤਿੰਨ ਜਾਣੇ ਸੀਗੇ ਅਤੇ ਉਹਨਾਂ ਨੇ ਉੱਦਾਂ ਮੌਕੇ 'ਤੇ ਗੱਡੀ ਰੋਕ ਲਈ ਸੀਗੀ ਟਾਈਮ ਨਾਲ, ਤਾਂ ਕਰਕੇ ਉਹਨਾਂ ਦਾ ਬਚਾਅ ਹੋ ਗਿਆ।
ਹਾਂਜੀ ਸਰ, ਕੀ ਨਾਮ ਆ ਆਪਣਾ?
ਮੇਰਾ ਤਰੁਣ ਕੁਮਾਰ ਹੈ ਜੀ ਨਾਮ।
ਤੇ ਸਰ, ਆਹ ਗੱਡੀ ਨੂੰ ਅੱਗ ਪੈ ਗਈ, ਕੀ ਕਾਰਨ ਸੀਗਾ, ਕੁਝ ਪਤਾ ਲੱਗਾ?
ਇਹ ਅਸੀਂ ਆਪਣੇ ਫਰੈਂਡ ਜੀ ਪਾਰਸ ਜੀ ਚਲਾ ਰਹੇ ਸੀਗੇ ਤੇ ਆਪਾਂ ਜਾ ਰਹੇ ਸੀਗੇ ਖਰੜ ਨੂੰ, ਫਿਰ ਰਸਤੇ 'ਚ ਫੋਨ ਆ ਗਿਆ, ਅਸੀਂ ਆ ਕੇ ਵਾਪਸ ਯੂ ਟਰਨ ਲੈਣ ਲੱਗੇ ਤੇ ਧੂੰਆਂ ਜਿਹਾ ਦਿਖਿਆ ਬਸ।
ਹਾਂਜੀ। ਹੂੰ।
ਉਹ ਫਿਰ ਜਦੋਂ ਦੇਖਿਆ ਤੇ ਅਸੀਂ ਕਿਹਾ ਮਿੱਟੀ ਮੁੱਟੀ ਪਾਈ ਵੀ ਬੁੱਝ ਗਈ ਆ। ਫਿਰ ਅਸੀਂ ਟੋਲ ਦੀ ਵੇਟ ਕਰ ਰਹੇ ਸੀਗੇ, ਥੋੜ੍ਹੀ ਦੇਰ ਨੂੰ ਪਤਾ ਨਹੀਂ ਥੱਲੇ ਲੱਗੀ ਹੋਣੀ ਹੈ ਜਾਂ ਕੀ ਹੈ, ਉਹ ਇੱਕਦਮ ਧੂੰਆਂ ਫੇਰ ਸ਼ੁਰੂ ਹੋ ਗਿਆ।
ਤੇ ਮੌਕੇ 'ਤੇ ਫਾਇਰ ਬ੍ਰਿਗੇਡ ਨੂੰ ਕਾਲ ਕੀਤੀ?
ਹਾਂਜੀ, ਫਾਇਰ ਬ੍ਰਿਗੇਡ ਨੂੰ ਕਾਲ ਕਰਤੀ ਸੀ, ਉਹ ਆ ਗਏ ਆ ਗਏ ਸੀ ਮੌਕੇ 'ਤੇ।
ਤੇ ਮੌਕੇ 'ਤੇ ਆ ਗਈ ਸੀ ਫਾਇਰ ਬ੍ਰਿਗੇਡ? ਤੇ ਸਰ, ਗੱਡੀ ਦੇਖਦਾ ਦੇਖਣ ਨੂੰ ਮਿਲ ਰਹੀ ਆ ਪੂਰੀ, ਅੱਗੇ ਇੰਜਣ ਸਾਰਾ ਮਤਲਬ ਜਲ ਕੇ ਖਾਕ ਹੋ ਗਿਆ। ਤੇ ਟੋਟਲੀ ਕਿੰਨਾ ਕੁ ਮਤਲਬ ਤੁਹਾਡਾ ਨੁਕਸਾਨ ਹੋ ਗਿਆ ਹੋਣਾ, ਕਿਉਂਕਿ ਬਹੁਤ ਵੱਡਾ ਮਤਲਬ ਗੱਡੀ ਵੀ ਬ੍ਰਾਂਡਡ ਆ।
ਇਹ ਤਾਂ ਹੁਣ ਜੀ ਵਰਕਸ਼ਾਪ ਵਾਲੇ ਬੁਲਾਏ ਆ ਜੀ, ਉਹ ਹੁਣ ਲੈ ਕੇ ਜਾ ਕੇ ਦੇਖਣਗੇ ਕੀ ਹੈ, ਉਹਨਾਂ ਤਾਂ ਆਪਾਂ ਨੂੰ ਤਾਂ ਆਈਡੀਆ ਨਹੀਂ ਕੋਈ।
ਹਾਂਜੀ।